AAPKI AWAZ। समाचार आप तक।
ਮੈਂ ਹਰਬੰਸ ਲਾਲ ਮਿੱਤਲ।
ਹਰਬੰਸ ਜੀ, ਕਾਹਦੀ ਦੁਕਾਨ ਆ ਔਰ ਕਿਵੇਂ ਚੋਰੀ ਹੋਈ?
ਸਪੇਅਰ ਪਾਰਟ ਦੀ ਦੁਕਾਨ ਹੈ ਜੀ। ਚੋਰੀ ਉੱਪਰੋਂ ਛੱਤ ਪਾੜ ਕੇ ਹੋਈ ਹੈ ਜੀ।
ਕਿੱਦਾਂ ਹੋਈ, ਪਤਾ ਕਿਵੇਂ ਲੱਗਿਆ ਤੁਹਾਨੂੰ?
ਕਦੋਂ ਆਏ ਸੀਗੇ?
ਇਹ ਸਵੇਰੇ ਆ ਕੇ ਜਦੋਂ ਦੁਕਾਨ ਖੋਲੀ ਉਦੋਂ ਹੀ ਪਤਾ ਲੱਗਾ ਜੀ।
ਕੀ ਦੇਖਿਆ ਕੀ?
ਦੇਖਿਆ ਕੈਮਰੇ ਦੇ ਵਿੱਚ ਪਤਾ ਲੱਗਦਾ ਵੀ ਰਾਤ ਨੂੰ 2 ਵਜੇ ਦੇ ਆ ਕੇ ਸਵੇਰੇ ਤਕਰੀਬਨ 5 ਵਜੇ ਗਏ ਉਹ।
ਇਹ ਕੰਧ ਛੱਤ ਪਾੜੀ ਗਈ ਜੀ?
ਹਾਂ, ਛੱਤ ਪਾੜੀ ਗਈ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ 10,000 ਦਾ ਰੁਪਏ ਦਾ ਉੱਪਰੋਂ ਉੱਪਰੋਂ ਸਮਾਨ ਚੱਕ ਕੇ ਲਗਾਇਆ ਜੀ। ਉਹ ਬੋਰੀ ਭਰ ਕੇ ਥੱਲੇ ਉਤਰਨ ਦੀ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਲੱਤ ਲਮਕਾਈ, ਹੱਥ ਕੈਮਰਾ ਲੱਗਾ ਸਾਡਾ, ਇਸ ਕਰਕੇ ਉਹਦੇ ਵਿੱਚ ਆਇਆ ਤੇ ਉਹ ਥੱਲੇ ਉਤਰ ਨਹੀਂ ਪਾਏ।
ਪਰ ਬਹੁਤ ਜੀ ਦੁਕਾਨ ਦੇ ਬਾਹਰ ਤੁਹਾਡੇ ਚੌਕੀਦਾਰ ਵੀ ਹਰ ਰਾਤ ਨੂੰ ਮੌਜੂਦ ਹੁੰਦਾ ਹੈ।
ਕਿਉਂਕਿ 8 ਇੰਚੀ ਗੈਪ ਹੈ। ਹਾਂ, ਚੌਕੀਦਾਰ ਹੁੰਦਾ, ਲੇਕਿਨ ਚੌਕੀਦਾਰ ਇਹ ਪਿਛਲੇ ਪਾਸੇ ਆ ਗਿਆ ਨਾ ਜੀ, ਦੁਕਾਨ ਦਾ 40 ਫੁੱਟ ਪਿੱਛੇ ਹੋ ਗਿਆ, ਐਸ ਨੁੱਕਰ ਚ ਆ ਕੇ ਹੋ ਗਿਆ। ਪਹਿਲਾਂ ਉਹਨਾਂ ਨੇ ਪਾੜ ਇਧਰਲੇ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ, ਇੱਥੇ ਨਹੀਂ ਲੱਗਾ, ਫਿਰ ਇੱਥੇ ਲਾਇਆ।
ਪੁਲਿਸ ਨੂੰ ਇਤਲਾਹ ਦਿੱਤੀ?
ਹਾਂ, ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ, ਪੁਲਿਸ ਵਾਲੇ ਹੋ ਕੇ ਗਏ। ਵੈਸੇ ਹਾਲ ਬਹੁਤ ਭੈੜਾ ਹੈ ਪ੍ਰਸ਼ਾਸਨ ਦਾ, ਕੋਈ ਇਹਨਾਂ ਦਾ ਕੰਟਰੋਲ ਹੈ ਨਹੀਂ, ਰੋਜ਼ ਹੀ ਕਾਰਵਾਈ ਹੋ ਰਹੀ ਹੈ। ਪਹਿਲਾਂ ਤਾਂ ਚੋਰੀਆਂ ਹੁੰਦੀਆਂ ਸੀ, ਹੁਣ ਪਾੜ ਲੱਗਣ ਲੱਗ ਪਏ।